ਸ਼ਿਵ ਸੈਨਾ ਵੱਲੋਂ ਕੀਤਾ ਗਿਆ ਭਰਵਾਂ ਸਵਾਗਤ। ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਨੂੰ ਹਲਕਾ ਕਾਦੀਆਂ ਦਾ ਵਪਾਰ ਮੰਡਲ ਦਾ ਕੋਆਰਡੀਨੇਟਰ ਲਗਾਉਣ ਤੇ ਸ਼ਿਵ ਸੈਨਾ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਤੇ ਅਸ਼ਵਨੀ ਦੁੱਗਲ ਦਾ ਕੀਤਾ ਭਰਵਾਂ ਸਵਾਗਤ। ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਨੂੰ ਹਲਕਾ ਕਾਦੀਆਂ ਦਾ ਵਪਾਰ ਮੰਡਲ ਦਾ ਕੋਆਰਡੀਨੇਟਰ ਲਗਾਉਣ ਤੇ ਸ਼ਹਿਰ ਦੇ ਦੁਕਾਨਦਾਰ ਅਤੇ ਨੌਜਵਾਨਾਂ ਵਿੱਚ ਖੁਸ਼ੀ ਪਾਈ ਜਾ ਰਹੀ ਹੈ। ਅੱਜ ਜਦੋਂ ਪ੍ਰਧਾਨ ਅਸ਼ਵਨੀ ਦੁੱਗਲ ਸ਼ਿਵ ਸੈਨਾ ਆਗੂ ਹਨੀ ਮਹਾਜਨ ਦੇ ਨਿਵਾਸ ਸਥਾਨ ਤੇ ਪਹੁੰਚੇ ਤਾਂ ਸ਼ਿਵ ਸੈਨਾ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਸ਼ਿਵ ਸੈਨਾ ਆਗੂ ਹਨੀ ਮਹਾਜਨ, ਸ਼ਿਵ ਸੈਨਾ ਆਗੂ ਰੋਹਿਤ ਮਹਾਜਨ, ਮਸੀਹ ਯੂਥ ਆਗੂ ਬੱਬਾ ਗਿੱਲ ਨੇ ਆਖਿਆ ਕਿ ਪ੍ਰਧਾਨ ਅਸ਼ਵਨੀ ਦੁੱਗਲ ਇੱਕ ਬਹੁਤ ਹੀ ਇਮਾਨਦਾਰ ਅਤੇ ਮਿਹਨਤੀ ਇਨਸਾਨ ਹਨ, ਜਿਨ੍ਹਾਂ ਦੀ ਮਿਹਨਤ ਸਦਕਾ ਉਹਨਾਂ ਨੂੰ ਅੱਜ ਹਲਕਾ ਕਾਦੀਆਂ ਵਪਾਰ ਮੰਡਲ ਦਾ ਕੋਆਰਡੀਨੇਟਰ ਲਗਾਇਆ ਗਿਆ ਹੈ ਅਤੇ ਅਸੀਂ ਉਹਨਾਂ ਦੇ ਨਾਲ ਹਾਂ, ਉਹਨਾਂ ਦਾ ਸਾਥ ਵੀ ਦੇਵਾਂਗੇ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਨੇ ਹਨੀ ਮਹਾਜਨ, ਰੋਹਿਤ ਮਹਾਜਨ ਅਤੇ ਮਿੱਠੂ ਮਹਾਜਨ, ਬੱਬਾ ਗਿੱਲ ਦਾ ਧੰਨਵਾਦ ਕੀਤਾ ਤੇ ਆਖਿਆ ਕਿ ਸ਼ਹਿਰ ਵਿੱਚ ਹਰ ਵਿਅਕਤੀ ਮੇਰਾ ਪਰਿਵਾਰ ਦਾ ਮੈਂਬਰ ਹੈ ਅਤੇ ਸ਼ਹਿਰ ਦੇ ਪਿਆਰ ਸਦਕਾ ਹੀ ਮੈਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਅਤੇ ਮੈਂ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗਾ। ਇਸ ਮੌਕੇ ਤੇ ਕੇਵਲ ਢਾਬੇ ਵਾਲੇ ਲੱਕੀ, ਰੋਕੀ, ਵਿਸ਼ਾਲ, ਸਮਾਜ ਸੇਵਕ ਮਿੱਠੂ ਮਹਾਜਨ, ਮੈਨੇਜਰ ਵਿਨੇ, ਸਾਬਕਾ ਐਮਸੀ ਵਿਲੀਅਮ ਹੀਰੋ, ਜ਼ਿਲ੍ਹੇਦਾਰ ਗੁਰਬਚਨ ਸਿੰਘ, ਸਮਾਜ ਸੇਵਕ ਗੁੱਲੂ, ਵੀਕੇ ਗਾਰਮੈਂਟ ਵਾਲੇ, ਮਸੀਹ ਆਗੂ ਬੱਬਾ ਗਿੱਲ, ਸ਼ਿਵ ਸੈਨਾ ਹਨੀ ਮਹਾਜਨ, ਰੋਹਿਤ ਮਹਾਜਨ ਤੋਂ ਇਲਾਵਾ ਅਮਿਤ ਅਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੌਜੂਦ ਰਹੇ। ਵੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਅੱਜ ਸਾਡੇ ਸ਼ਹਿਰ ਦੇ ਪ੍ਰਧਾਨ ਨਗਰ ਕੌਂਸਲ ਦੇ ਸ਼੍ਰੀ ਅਸ਼ਵਨੀ ਦੁੱਗਲ ਜੀ ਨੂੰ ਜਿਹੜਾ ਪੰਜਾਬ ਸਰਕਾਰ ਨੇ ਕਾਦੀਆਂ ਹਲਕੇ ਦਾ ਕੋਆਰਡੀਨੇਟਰ ਬਣਾਇਆ ਵਪਾਰ ਮੰਡਲ ਦਾ, ਮੈਂ ਇਹਨਾਂ ਦਾ ਬਹੁਤ ਤਹਿ ਦਿਲ ਤੋਂ, ਪਾਰਟੀ ਤੋਂ ਉੱਪਰ ਉੱਠ ਕੇ ਸ਼ਿਵ ਸੈਨਾ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਬੜੇ ਵਧੀਆ ਕਾਰਜ ਸਮਾਜ ਦੇ ਵਿੱਚ ਇਹ ਕਰ ਰਹੇ ਨੇ। ਧਾਰੀਵਾਲ ਦੇ ਵਿੱਚ ਲੋਕਾਂ ਦੇ ਨਾਲ ਖੜਦੇ ਨੇ। ਸਾਡੇ ਧਾਰੀਵਾਲ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਨੇ। ਇਸ ਕਰਕੇ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਕੁਝ ਇਹਨਾਂ ਨੂੰ ਦੇਖ ਕੇ ਹੀ ਜ਼ਿੰਮੇਵਾਰੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਦਿੱਤੀ ਹੈ। ਮੈਂ ਦੁਬਾਰਾ ਤੋਂ ਅਸ਼ਵਨੀ ਦੁੱਗਲ ਜੀ ਨੂੰ ਮੁਬਾਰਕਾਂ ਦਿੰਦਾ ਤੇ ਪੰਜਾਬ ਦੀ ਜਿਹੜੀ ਸਰਕਾਰ ਆ, ਉਹਨਾਂ ਦਾ ਧੰਨਵਾਦ ਕਰਦਾ।
ਅੱਜ ਸਾਡੇ ਸ਼ਹਿਰ ਦੇ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਜੀ, ਜਿਨ੍ਹਾਂ ਨੂੰ ਪੰਜਾਬ ਦੀ ਆਮ ਆਦਮੀ ਪਾਰਟੀ ਵੱਲੋਂ ਆਪਣੀ ਸੇਵਾ ਕਰਨ ਤੇ ਜੋ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਜਿਹੜੇ ਪਦ ਨਾਲ ਨਿਵਾਜਿਆ, ਉਹਨਾਂ ਨੂੰ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਪਾਰ ਮੰਡਲ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਹੈ। ਬੜੇ ਹੀ ਵਧੀਆ ਤੇ ਅੱਛੇ ਇਨਸਾਨ ਨੇ। ਉਹਨਾਂ ਦੀਆਂ ਪਾਰਟੀ ਦੇ ਪ੍ਰਤੀ ਸੇਵਾਵਾਂ ਨੂੰ ਵੇਖਦੇ ਹੋਏ ਪਾਰਟੀ ਹਾਈਕਮਾਨ ਨੇ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਸੌਂਪੀ ਆ, ਅਸੀਂ ਸਮੂਹ ਸ਼ਹਿਰ ਵਾਸੀ ਅਸ਼ਵਨੀ ਦੁੱਗਲ ਜੀ ਨੂੰ ਹਾਰਦਿਕ ਸ਼ੁਭ ਕਾਮਨਾਵਾਂ ਦਿੰਦੇ ਆ ਤੇ ਵਧਾਈ ਦਿੰਦੇ ਆ ਤੇ ਆਸ ਕਰਨੇ ਆ ਕਿ ਇਸੇ ਤਰ੍ਹਾਂ ਹੀ ਪਾਰਟੀ ਦਾ ਜਿਹੜਾ ਕੰਮ ਹੈ, ਵਧੀਆ ਤਰੀਕੇ ਨਾਲ ਕਰਦੇ ਰਹਿਣਗੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਮੈਂ ਸ਼ਿਵ ਸੈਨਾ ਦੇ ਸਾਡੇ ਪੰਜਾਬ ਦੇ ਪ੍ਰਧਾਨ ਹਨੀ ਮਹਾਜਨ ਜੀ ਤੇ ਉਹਨਾਂ ਦੇ ਨਾਲ ਰੋਹਿਤ ਮਹਾਜਨ ਜੀ ਤੇ ਨਾਲ ਸਾਡੇ ਬਹੁਤ ਹੀ ਹੋਣਹਾਰ ਨੌਜਵਾਨ ਕ੍ਰਿਸਚਨ ਆਗੂ ਬੱਬਾ ਜੀ ਦੇ ਆਏ ਹਨ ਇਹਨਾਂ ਦੇ ਮਹੱਲੇ ਦੇ ਵਿੱਚ ਤੇ ਇਹਨਾਂ ਨੇ ਮੇਰਾ ਬੜਾ ਨਿੱਘਾ ਸਵਾਗਤ ਕੀਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਮੈਂ ਭਗਵੰਤ ਸਿੰਘ ਮਾਨ, ਸੰਦੀਪ ਪਾਠਕ ਜੀ ਅਤੇ ਜਗਰੂਪ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ ਜਿਹੜਾ ਇਹ ਅਹੁਦਾ ਵਿਧਾਨ ਸਭਾ ਹਲਕਾ ਕਾਦੀਆਂ ਦਾ ਵਪਾਰ ਮੰਡਲ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਵਾ ਤੇ ਉਹਨੂੰ ਦੇਖਦੇ ਹੋਏ ਇਹ ਸਾਰੇ ਮੇਰੇ ਭਰਾ ਸ਼ਿਵ ਸੈਨਾ ਵਾਲੇ, ਨਾਲ ਕ੍ਰਿਸਚਨ ਆਗੂ ਬੱਬਾ ਜੀ, ਹੀਰੋ ਐਮਸੀ ਜੀ ਤੇ ਸਾਡੇ ਵਿਨੇ ਮੈਨੇਜਰ ਸਾਹਿਬ, ਨੰਦਾ ਸਾਹਿਬ, ਗਿੰਨੀ ਭਾਜੀ ਜਿਮ ਵਾਲੇ ਤੇ ਗੁੱਲੂ ਜੀ ਤੇ ਵਿਸ਼ਾਲ ਜੀ, ਪੁਰੀ ਸਾਹਿਬ, ਮਿੱਠੂ ਜੀ, ਸਾਡੇ ਸਮਾਜ ਸੇਵੀ ਬਹੁਤ ਨੇਕ ਨਿਸ਼ੂ ਜੀ, ਇਹ ਸਾਰਿਆਂ ਨੇ ਮੈਨੂੰ ਅੱਜ ਬੜਾ ਮਾਣ ਬਖਸ਼ਿਆ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਮੈਨੂੰ ਆਸ ਆ ਵੀ ਇਹ ਮੇਰੇ ਨਾਲ ਡਟ ਕੇ ਚੱਲਣਗੇ, ਕਿਉਂਕਿ ਇਹ ਮੇਰੇ ਨਾਲ ਬਹੁਤ ਪਿਆਰ ਕਰਦੇ, ਮੇਰੇ ਪਰਿਵਾਰ ਦੇ ਜੀ ਨੇ ਤੇ ਮੈਂ ਵੀ ਇਹਨਾਂ ਦੇ ਨਾਲ ਚਟਾਨ ਵਾਂਗੂ ਖੜਾ ਵਾਂ ਤੇ ਜਿੱਥੇ ਵੀ ਇਹਨਾਂ ਨੂੰ ਮੇਰੀ ਲੋੜ ਪਏਗੀ, ਮੈਂ ਬਿਲਕੁਲ ਉਹਨਾਂ ਦਾ ਸਾਥ ਦਾਂਗਾ। ਇਹਨਾਂ ਨੇ ਮੈਨੂੰ ਅੱਜ ਬੜਾ ਮਾਣ ਬਖਸ਼ਿਆ। ਮੈਂ ਇਹਨਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਸੀਐਨਐਫ ਦਾ ਪੰਜਾਬ ਦਾ ਯੂਥ ਪ੍ਰਧਾਨ ਬੱਬਾ ਗਿੱਲ ਔਰ ਅੱਜ ਸਾਡੇ ਧਾਰੀਵਾਲ ਦੇ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਜੀ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਨੂੰ ਵਪਾਰ ਮੰਡਲ ਦੀ ਬਹੁਤ ਹੀ ਵਧੀਆ ਜ਼ਿੰਮੇਵਾਰੀ ਸੌਂਪੀ ਗਈ ਹੈ ਔਰ ਵਿਸ਼ੇਸ਼ ਤੌਰ ਤੇ ਅਸੀਂ ਅੱਜ ਹਨੀ ਮਹਾਜਨ ਜੀ, ਸ਼ਿਵ ਸੈਨਾ ਪੰਜਾਬ ਯੂਥ ਦੇ, ਉਹਨਾਂ ਦੇ ਘਰ ਪਹੁੰਚੇ ਨੇ ਔਰ ਸਾਰੇ ਹੀ ਧਾਰੀਵਾਲ ਦੇ ਜਿੰਨੇ ਵੀ ਨੌਜਵਾਨ ਸਾਥੀ ਨੇ ਇੱਥੇ ਮੌਜੂਦ ਨੇ ਔਰ ਖਾਸ ਕਰਕੇ ਅਸ਼ਵਨੀ ਦੁੱਗਲ ਜੀ ਨੂੰ ਸਨਮਾਨਿਤ ਕਰਨ ਵਾਸਤੇ ਇੱਥੇ ਪਹੁੰਚੇ ਨੇ। ਔਰ ਅਸੀਂ ਅਸ਼ਵਨੀ ਦੁੱਗਲ ਜੀ ਕੋ ਅੱਗੇ ਵੀ ਸਾਰੇ ਸ਼ਹਿਰ ਨਿਵਾਸੀ ਜਦੋਂ ਮਰਜ਼ੀ ਜਾਈਏ ਕੰਮ ਲੈ ਜਾਂਦੇ ਆ ਔਰ ਅੱਜ ਜਿਹੜਾ ਅਸ਼ਵਨੀ ਦੁੱਗਲ ਜੀ ਦੇ ਸਿਰ ਦੇ ਉੱਤੇ, ਮੋਢਿਆਂ ਦੇ ਉੱਤੇ ਭਾਰ ਪਾਰਟੀ ਨੇ ਪਾਇਆ ਆ, ਹੋਰ ਵੀ ਜ਼ਿੰਮੇਵਾਰੀ ਪਾਤੀ ਆ, ਇਸ ਲਈ ਸਾਰੇ ਸ਼ਹਿਰ ਵਾਸੀਆਂ ਨੇ ਅੱਜ ਮਿਲ ਕੇ ਉਪਰਾਲਾ ਕੀਤਾ ਤੇ ਇਹਨਾਂ ਨੂੰ ਸਨਮਾਨਿਤ ਕੀਤਾ। ਔਰ ਅਸ਼ਵਨੀ ਦੁੱਗਲ ਜੀ ਕੋ ਅਸੀਂ ਇਹੀ ਸਹਿਯੋਗ ਚਾਹੁੰਦੇ ਹਾਂ ਕਿ ਜਿੱਦਾਂ ਅੱਗੇ ਸ਼ਹਿਰ ਵਾਸੀਆਂ ਨੂੰ ਸਾਰੀਆਂ ਸਹੂਲਤਾਂ ਦੇ ਨਾਲ ਨਿਵਾਜਿਆ ਗਿਆ, ਅੱਗੇ ਵੀ ਇਹ ਪੂਰੀ ਤਨਦੇਹੀ ਨਾਲ ਸ਼ਹਿਰ ਵਾਸੀਆਂ ਨਾਲ ਕੰਮ ਕਰਨਗੇ ਮੋਢੇ ਨਾਲ ਮੋਢਾ ਲਾ ਕੇ।
ਅਸੀਂ ਬਹੁਤ ਧੰਨਵਾਦੀ ਹਾਂ ਜਗਰੂਪ ਸਿੰਘ ਸੇਖਵਾਂ ਜੀ ਦਾ, ਜਿਨ੍ਹਾਂ ਨੇ ਸਾਡੇ ਮਾਨਯੋਗ ਦੁੱਗਲ ਸਾਹਿਬ ਨੂੰ ਵਪਾਰ ਮੰਡਲ ਦਾ ਕੋਆਰਡੀਨੇਟਰ ਲਗਾਇਆ। ਤੇ ਕਿਉਂਕਿ ਜਿਹੜੇ ਸਾਡੇ ਦੁੱਗਲ ਸਾਹਿਬ ਨੇ, ਇਹਨਾਂ ਨੇ ਸਾਡੇ ਧਾਰੀਵਾਲ ਸ਼ਹਿਰ ਦੀ ਵੈਸੇ ਵੀ ਨੁਹਾਰ ਹੀ ਬਦਲਤੀ ਹੈ, ਕਿਉਂਕਿ ਕੁਝ ਖਾਸ ਸ਼ਖਸੀਅਤਾਂ ਹੁੰਦੀਆਂ ਨੇ ਇਦਾਂ ਦੀਆਂ ਜਿਹੜੇ ਆਪਣੇ ਸ਼ਹਿਰ ਬਾਰੇ ਸੋਚਦੇ ਨੇ, ਤੇ ਜਿਨ੍ਹਾਂ ਨੇ ਆਪਣੇ ਸ਼ਹਿਰ ਬਾਰੇ ਸੋਚਿਆ, ਇਹੀ ਚੀਜ਼ਾਂ ਵੇਖ ਕੇ ਪਾਰਟੀ ਨੇ ਉਹਨਾਂ ਨੂੰ ਬੜੇ ਵਧੀਆ ਅਹੁਦੇ ਦੇ ਨਾਲ ਨਵਾਜਿਆ। ਤੇ ਅਸੀਂ ਉਹਨਾਂ ਦੇ ਇੱਥੇ ਆਉਣ ਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਤੇ ਅਸੀਂ ਤਹਿ ਦਿਲੋਂ ਪੂਰੀ ਪਾਰਟੀ ਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ।